ਦਿੱਲੀ ਕੋਲ ਸਾਡੀਆਂ ਮੰਗਾਂ ਸੀ, ਪੰਜਾਬ ਸਰਕਾਰ ਨੇ ਆਪ ਦੇ ਸਿਰ ਤੇ ਆਪ ਵਾਈ ਇਹ ਚੀਜ਼। ਤੁਸੀਂ ਦੱਸ ਦਿਓ, ਇਹ ਕਿੱਥੇ ਕਾਨੂੰਨ ਆ ਵੀ ਜ- ਜਨਾਨੀਆਂ ਖੜੀਆਂ ਤੇ ਜਨਾਨੀਆਂ ਦੇ ਅੱਗੇ ਬੰਦੇ ਖੜੇ ਹੋ ਕੇ ਰੋਕਣਗੇ?
ਪੱਧਰੇ ਬਹਿ ਪ੍ਰਦਰਸ਼ਨ ਕਰਨਾ ਹੈ। ਚਾਰ ਘੰਟੇ ਦਾ ਪ੍ਰੋਗਰਾਮ ਆ, ਇਕੱਲਾ ਜਲੰਧਰ ਦਾ ਨਿਗਾ, ਇਹ ਸਾਰੇ ਪੰਜਾਬ ਦੇ ਮੰਤਰੀਆਂ ਘਰਾਂ ਦਾ।
ਬਾਬਾ ਜੀ, ਹੁਣ ਤਾਂ ਨਾਲ ਦਰੀਆਂ ਵੀ ਕੱਢ ਲਈਆਂ ਨਾਲ ਸਾਰੇ।
ਬਾਈ, ਸਾਡਾ ਸਾਡਾ ਐਲਾਨ ਆ ਪਹਿਲਾਂ ਚਾਰ ਘੰਟੇ ਦਾ ਧਰਨਾ, ਸ਼ਾਂਤਮਈ, ਸਾਡੀ ਹੁੱਲੜਬਾਜੀ ਨਹੀਂ। ਅਸੀਂ ਆਪਦੇ ਪ੍ਰਬੰਧ ਕਰਕੇ ਆਏ ਹਾਂ ਚਾਰ ਘੰਟੇ ਦੇ।
ਪ੍ਰਬੰਧ ਕਿਹੜਾ ਕਿਹੜਾ ਕੀਤਾ?
ਅਸੀਂ ਤਾਂ ਮੈਟ ਆਪਦੇ ਵਿਛਾ, ਇੱਕ ਮਿੰਟ, ਅਸੀਂ ਮੈਟ ਆਵੇ ਸਾਡੇ, ਅਸੀਂ ਆਪਦੇ ਵਿਛਾ ਕੇ ਬਹਿਣਾ ਤੇ ਚਾਹ ਪਾਣੀ ਦਾ ਪਾਣੀ ਸਾਡਾ ਸਾਰਾ ਪ੍ਰਬੰਧ ਨਾਲ ਆ, ਉਹ ਚਾਹ ਵੀ ਲੱਗੀ ਬਣਨ ਹੋਵੇ।
ਅੱਛਾ, ਉਹ ਨਾਲ ਨਾਲ ਹੁਣ ਮੈਟ ਵੀ, ਨਾਲ ਬਾਲਟੀਆਂ ਵੀ ਰੱਖੀਆਂ ਅੰਦਰ ਤੇ ਗੈਸ ਵੀ ਰੱਖੀ।
ਸਾਰਾ ਸਾਰਾ ਪ੍ਰਬੰਧ ਆ, ਇਹ ਸਾਰਾ ਕਰਕੇ ਆਏ ਆ, ਆਪਦਾ ਕਰਕੇ ਆਏ ਪ੍ਰਬੰਧ।
ਠੀਕ ਹੈ ਜੀ। ਬਿਲਕੁਲ, ਕਿਸਾਨ ਜਿਹੜੇ ਨੇ ਉਹਨਾਂ ਨੇ ਪੂਰਾ ਪ੍ਰਬੰਧ ਆਪਣਾ ਕਰ ਲਿਆ, ਜਿਵੇਂ ਕਿ ਗੱਡੀ 'ਚ ਨਜ਼ਰ ਆ ਰਿਹਾ, ਬਾਲਟੀਆਂ ਵੀ ਨਜ਼ਰ ਆ ਰਹੀਆਂ ਨੇ, ਕੇਤਲੀਆਂ ਵੀ ਨਜ਼ਰ ਆ ਰਹੀਆਂ ਨੇ, ਗੈਸ ਵੀ, ਚੁੱਲ੍ਹਾ ਵੀ ਨਜ਼ਰ ਆ ਰਿਹਾ ਔਰ ਨਾਲੋਂ ਨਾਲ ਅ, ਬਿਸਤਰੇ ਵੀ ਜਿਹੜੇ ਨਜ਼ਰ ਆ ਰਹੇ ਆ। ਔਰ ਕਿਸਾਨ ਸਾਫ਼ ਕਹਿ ਰਹੇ ਆ ਕਿ ਅਸੀਂ ਪੂਰਾ ਪ੍ਰਬੰਧ ਕਰਕੇ ਆਏ ਆ ਔਰ ਇਸ ਪ੍ਰਬੰਧ ਦੇ ਆਧਾਰ ਦੇ ਉੱਤੇ ਚਾਰ ਵਜੇ ਤੱਕ ਅਸੀਂ, ਰਿਪੀਟ ਹੈ, ਚਾਰ ਵਜੇ ਤੱਕ ਉਰੇ ਧਰਨਾ ਬਰਕਰਾਰ ਰਹੇਗਾ। ਉਸ ਤੋਂ ਬਾਅਦ ਕੀ ਹਾਲਾਤ ਬਣਦੇ ਨੇ ਉਹ ਵੇਖਣਾ ਹੋਵੇਗਾ। ਫਿਲਹਾਲ ਕਿਸਾਨ ਆਪਣਾ ਸਾਰਾ ਸਾਜ਼ੋ ਸਮਾਨ ਕੱਢਦੇ ਨਜ਼ਰ ਆ ਰਹੇ।
ਬਸ
ਪਹਿਲਾਂ ਇਹ ਇਹ ਮੇਰੀ ਗੱਲ ਉਹੀ ਕਹਿੰਦੇ ਵੀ ਤੁਹਾਨੂੰ ਮਿਲਾ ਦਿੰਦੇ ਆ।
ਤੁਸੀਂ ਸਾਡੀ ਮੰਨ ਲਓ।
ਮੈਂ ਡੀਐਸਪੀ ਸਾਹਿਬ, ਇਸ ਤਰ੍ਹਾਂ ਨਾ ਕਰੀਏ ਆਪਾਂ, ਉਸੇ ਗੱਲ ਤੇ ਨਾ ਆਈਏ। ਸਾਨੂੰ ਧਰਨਾ ਲਾਓ ਪਹਿਲਾਂ, ਬਹਿਣ ਦਿਓ ਸਾਨੂੰ, ਬਹਿਣ ਦਿਓ।
ਦੀ ਗੱਲ ਨਹੀਂ ਹੈ। ਦੇਖੋ, ਇਹ ਆਪਣੀ ਇੱਕ ਅੰਡਰਸਟੈਂਡਿੰਗ ਹੈ।
ਸਾਨੂੰ ਬਹਿਣ ਦਿਓ ਪਹਿਲਾਂ, ਫੇਰ ਅਸੀਂ ਮਿਲਾਂਗੇ ਜੀ, ਸਦਕੇ ਮਿਲਾਂਗੇ, ਜਾ ਕੇ ਮਿਲਾਂਗੇ ਕੋਈ ਨਹੀਂ।
ਤੁਸੀਂ ਤਾਂ ਸਾਨੂੰ ਬਹਿਣ ਨਹੀਂ ਦੇਣ ਦੇ, ਮਿਲਾਉਣਾ ਕੀ, ਤੁਸੀਂ ਬਹਿਣ ਨਹੀਂ ਦੇਣ ਦੇ।
ਦੇਖੋ ਆਪਾਂ
ਨਹੀਂ ਲਿਆਓ ਉੱਥੇ
ਲਿਆਓ ਯਾਰ,
ਕਿੱਥੇ?
ਲਿਆਓ ਯਾਰ ਚੈਨ।
ਬੈਠ ਲੈ, ਬੈਠ ਸ਼ਾਈ ਜਾਓ।
ਬੈਠੇ ਆ ਸਾਰੇ, ਬੈਠੇ ਆ, ਏਦਾਂ ਨਹੀਂ, ਬੈਠੇ ਆ ਸਾਰੇ।
ਹਾਂ, ਲੋਕਾਂ ਨੇ ਅੱਗੇ ਬਹਿਣਾ ਵਾ। ਨਹੀਂ ਨਹੀਂ ਯਾਰ,
ਹੈਗਾ ਬੰਦਾ ਦਾ ਕੰਮ ਕੋਈ।
ਮੈਂ ਨਾ ਨਹੀਂ ਆ ਗੱਲ। ਆ ਨਿਕਲੋ।
ਨਾ ਨਾ,
ਅਸੀਂ ਸ਼ਾਂਤੀ
ਓਏ ਓਏ
ਇਹ ਘੜੀ ਫੜੋ
ਯਾਰ, ਕੀ ਕਰਦੇ ਤੇ ਰੋਕਦਾ ਵੀ ਯਾਰ, ਕਹਿੰਦਾ ਕੀ ਫਾਇਦਾ? ਓਏ ਇਹ ਸ਼ਾਂਤਮਈ ਭਾਏ ਆ, ਸ਼ਾਂਤਮਈ ਭਾਏ ਤੇ ਆ ਜਾਂਦੇ। ਇਹ ਸ਼ਾਂਤਮਈ ਭਾਏ ਆ,
ਆ ਘੜੀ ਕਿਹਦੀ ਸੀ?
ਇਹ ਸ਼ਾਂਤਮਈ ਭਾਏ ਆ ਤੇ
ਬੀਬੀ, ਤੁਸੀਂ ਉਰੇ ਆਪਣਾ ਚੁੱਪ ਚਪੀਤੇ ਧਰਨਾ ਲਾਉਣ ਆਏ ਸੀ, ਆਪਣਾ ਆਪਣਾ ਮੰਗ ਪੱਤਰ ਦੇਣ ਆਏ ਸੀ, ਹੋਇਆ ਕੀ ਉਰੇ?
ਵੀਰ ਜੀ, ਅਸੀਂ ਮੰਗ- ਅ, ਜਿੱਦਾਂ ਪਹਿਲਾਂ ਹੀ ਇਹ ਚੀਜ਼ ਦਾ ਆਪਾਂ ਐਲਾਨ ਕੀਤਾ ਸੀ ਕਮੇਟੀ ਵੱਲੋਂ ਵੀ ਅ, ਅ, ਇਕੱਤੀ ਤਰੀਕ ਨੂੰ ਜਿਹੜੇ ਐਮਐਲਏ ਜਾਂ ਐਮਪੀ ਆ, ਉਹਨਾਂ ਦੇ ਘਰ ਰੋਕੇ ਜਾਣਗੇ, ਕਿਉਂਕਿ ਸਾਡੇ ਨਾਲ ਇਹ ਧੱਕਾ ਹੋਇਆ ਵੀ ਉੱਥੇ ਸਾਡਾ ਧਰਨਾ ਲੱਗ ਰਿਹਾ ਸੀ, ਸਵਾ ਸਾਲ ਤੋਂ ਧਰਨਾ ਚੱਲ ਰਿਹਾ ਸੀ। ਉਹ ਧਰਨਾ ਇਹਨਾਂ ਨੇ, ਮਤਲਬ ਸਾਡੀ ਪੰਜਾਬ ਸਰਕਾਰ ਨੇ ਚੁਕਾਇਆ, ਜਦ ਕਿ ਗੱਲ ਇਹਨਾਂ ਦੀ ਇਹ ਬਣਦੀ ਸੀ ਵੀ ਤੁਸੀਂ ਭਾਈ ਰਸਤਾ ਛੱਡੋ, ਦਿੱਲੀ ਜਾਣਾ ਚਾਹੁੰਦਾ ਤੁਸੀਂ ਦਿੱਲੀ ਭੇਜੋ ਇਹਨਾਂ ਨੂੰ। ਮ- ਅਸ- ਅਸਲੀ ਮਸਲਾ ਤਾਂ ਸਾਡਾ ਇਹੀ ਸੀਗਾ, ਦਿੱਲੀ ਕੋਲ ਸਾਡੀਆਂ ਮੰਗਾਂ ਸੀ। ਪੰਜਾਬ ਸਰਕਾਰ ਨੇ ਆਪ ਦੇ ਸਿਰ ਤੇ ਆਪ ਵਾਈ ਇਹ ਚੀਜ਼। ਤੇ ਹੁਣ ਜੇ ਅਸੀਂ ਸ਼ਾਂਤੀਪੂਰਵਕ ਇੱਥੇ ਆ ਕੇ ਧਰਨਾ ਦੇਣਾ ਸੀ, ਇਹਨਾਂ ਨੂੰ ਅਸੀਂ ਮੰਗ ਪੱਤਰ ਦੇਣਾ ਸੀ, ਜੋ ਸਾਡੀਆਂ ਚੀਜ਼ਾਂ ਉੱਥੇ ਸਾਡੀਆਂ ਚੀਜ਼ਾਂ ਗੁੰਮ ਹੋਈਆਂ ਆ, ਉਹ ਚੀਜ਼ਾਂ ਅਸੀਂ ਦੱਸਣੀਆਂ ਸੀ ਵੀ ਆਹ ਚੀਜ਼ਾਂ ਸਾਡੀਆਂ ਭਾਈ ਗੁੰਮ ਹੋਈਆਂ, ਉਹਦੀ ਸਾਨੂੰ ਭਰਪਾਈ ਕਰਕੇ ਦਿਓ। ਇਹਨਾਂ ਦੇ ਪੁਲਿਸ ਦੇ ਮੁਲਾਜ਼ਮ ਅੱਗੇ ਖੜੇ ਕਰ ਦਿੱਤੇ। ਤੁਸੀਂ ਦੱਸ ਦਿਓ ਇਹ ਕਿੱਥੇ ਕਾਨੂੰਨ ਆ ਵੀ ਜ- ਜਨਾਨੀਆਂ ਖੜੀਆਂ ਤੇ ਜਨਾਨੀਆਂ ਦੇ ਅੱਗੇ ਬੰਦੇ ਖੜੇ ਹੋ ਕੇ ਰੋਕਣਗੇ? ਬੰਦੇ ਤੇ ਨਹੀਂ ਨਾ ਰੋਕ ਸਕਦੇ। ਕਾਨੂੰਨੀ ਤੌਰ ਤੇ ਇਹ ਆ ਵੀ ਲੇਡੀਜ਼ ਪੁਲਿਸ ਆ, ਲੇਡੀਜ਼ ਪੁਲਿਸ ਹੀ ਆਊਗੀ ਮਹਿਲਾ ਨੂੰ ਰੋਕਣ ਵਾਸਤੇ। ਮਹਿਲਾ ਮੁਲਾਜ਼ਮ ਦੋ ਸੀਗੀਆਂ, ਉਹ ਵੀ ਇੱਕ ਹੀ ਸੀ, ਪਹਿਲੀ ਗੱਲ ਤਾਂ ਇੱਕੋ ਹੀ ਸੀ, ਬਾਕੀ ਸਾਰੇ ਜੈਂਟਸ ਸੀ। ਜਿਨ੍ਹਾਂ ਨੇ ਸਾਨੂੰ ਰੋਕਿਆ ਉਹ ਜੈਂਟਸ ਸੀ। ਅਸੀਂ ਤੇ ਅਸੀਂ ਅਜੇ ਵੀ ਨਹੀਂ ਇਹਨਾਂ ਨਾਲ ਇਹਨਾਂ ਨੂੰ ਕਹਿੰਦੇ ਚਲੋ ਕੋਈ ਗੱਲ ਨਹੀਂ, ਤੁਸੀਂ ਸਰਕਾਰ ਦੇ ਬੱਝੇ ਆ, ਪਰ ਇਹ ਸਰਕਾਰ ਦੇ ਬੱਝੇ ਨਹੀਂ। ਇਹਨਾਂ ਨੂੰ ਵੀ ਲੱਗਦਾ ਵੀ ਸ਼ਾਇਦ ਇਹੀ ਸਰਕਾਰ ਸਾਰੀ ਉਮਰ ਰਹਿ ਜਾਣੀ ਆ। ਸਰਕਾਰਾਂ ਕਦੇ ਵੀ ਨਹੀਂ ਇੱਕ ਰਹਿੰਦੀਆਂ ਹੁੰਦੀਆਂ। ਅੱਜ ਤੁਸੀਂ ਮੰਨ ਲਓ ਤੁਸੀਂ ਉਹਨਾਂ ਦੇ ਕਹਿ ਤੇ ਸਾਡੇ ਤੇ ਛਿੱਤਰ ਮਾਰਦੇ ਆ, ਤੇ ਕੱਲ ਨੂੰ ਤੁਸੀਂ ਵੀ ਤਾਂ ਇੱਥੇ ਹੀ ਆਉਣਾ।
ਜੇ
ਪਰ ਪੁਲਿਸ ਪੁਲਿਸ ਤਾਂ ਇਹ ਕਹਿੰਦੀ ਪਈ ਸੀਗੀ ਕਿ ਤੁਸੀਂ ਸ਼ਾਂਤੀਪੂਰਵਕ ਬਹਿ ਜਾਓ, ਮੁੜ ਕੇ ਤੁਹਾਡਾ ਮੰਗ ਪੱਤਰ ਦਵਾ ਦਿੰਦੇ। ਚਾਰ ਬੰਦਿਆਂ ਨੂੰ ਲੈ ਕੇ ਵੀ ਗਈ ਸੀ।
ਨਹੀਂ, ਵੇਖੋ, ਉਹ ਕਹਿੰਦੇ ਸੀ ਤੁਸੀਂ ਬਹਿ ਜਾਓ, ਬਹਿ ਜਾਓ ਇੱਥੇ, ਬਹਿ ਜਾਓ ਇੱਥੇ, ਗੱਲ ਕਰਦੇ ਆ। ਅਸੀਂ ਕਹਿੰਦੇ ਸੀ ਵੀ ਸਾਨੂੰ ਬੈਠ ਤਾਂ ਲੈਣ ਦਿਓ। ਜਦੋਂ ਅਸੀਂ ਐਮਪੀ ਦੇ ਘਰ ਦੇ ਅੱਗੇ ਬਹਿਣਾ ਹੀ ਸੀਗਾ ਤਾਂ ਸਾਨੂੰ ਬੈਠ ਤਾਂ ਲੈਣ ਦਿਓ। ਅਸੀਂ ਕਿਹੜਾ ਐਮਪੀ ਦੇ ਗੋਲੀ ਮਾਰ ਦੇਣ ਲੱਗੇ ਸੀ? ਅਸੀਂ ਵੀ ਤਾਂ ਇਹਨਾਂ ਵਰਗੇ ਜੀ ਆ। ਐਮਪੀ ਵੀ ਤਾਂ ਸਾਡੇ ਚੋਂ ਹੀ ਨਿਕਲਿਆ, ਜਾਂ ਪੁਲਿਸ ਮੁਲਾਜ਼ਮ ਸਾਡੇ ਚੋਂ ਨਿਕਲੇ ਹੋਏ ਆ, ਜਾਂ ਡੀਐਸਪੀ ਆ, ਕੁਝ ਵੀ ਆ, ਸਾਡੇ ਚੋਂ ਨਿਕਲਿਆ, ਕੋਈ ਬਾਹਰੋਂ ਆਇਆ? ਕਿਸਾਨ ਦਾ ਹੀ ਪੁੱਤ ਆ। ਪਰ ਪਤਾ ਨਹੀਂ ਕਿਉਂ ਜਦੋਂ ਬੰਦਾ ਕੁਰਸੀ ਤੇ ਬਹਿ ਜਾਂਦਾ, ਉਹਨੂੰ ਲੱਗਦਾ ਵੀ ਅਸੀਂ ਕਿਸਾਨ ਦੇ ਪੁੱਤ ਨਹੀਂ ਆ, ਹੁਣ ਅਸੀਂ ਤਾਂ ਮਤਲਬ ਇੱਕ ਹੋ ਗਏ ਆ, ਅੱਜ ਅਸੀਂ ਰਹਿਣਾ ਸਾਰੀ ਉਮਰ।
ਹੁਣ ਅੱਗੇ ਕੀ ਪ੍ਰੋਗਰਾਮ ਹੈ ਜੀ?
ਅੱਗੇ ਇਹੀ ਆ, ਸਾਡਾ ਤਾਂ ਸ਼ਾਂਤੀਪੂਰਵਕ ਧਰਨਾ ਹੀ ਸੀ। ਅਸੀਂ ਤਾਂ ਧਰਨੇ ਦੇ ਮੁਤਾਬਕ ਜਿਹੜਾ ਮਤਲਬ ਅਸੀਂ ਮੰਗ ਪੱਤਰ ਦੇਣਾ, ਜਾਂ ਜੋ ਸਾਡਾ ਨੁਕਸਾਨ ਹੋਇਆ ਉੱਥੇ ਦਿੱਲੀ ਦੇ ਵਿੱਚ, ਸਾਡੀਆਂ ਟਰਾਲੀਆਂ ਗੁੰਮ ਹੋਈਆਂ, ਸਾਡਾ ਜੋ ਵੀ ਨੁਕਸਾਨ ਹੋਇਆ, ਅਸੀਂ ਤਾਂ ਉਹ ਮੰਗ ਪੱਤਰ ਦੇਣਾ ਵੀ ਸਾਡਾ ਨੁਕਸਾਨ ਹੋਇਆ। ਤਾਂ ਸਾਡਾ ਦਿੱਲੀ ਜਾਣ ਦਾ ਧਰਨਾ ਸੀ, ਸਾਨੂੰ ਉਹ ਜਾਣ ਦਿਓ, ਸਾਨੂੰ ਰੋਕਦੇ ਕਿਉਂ ਆ ਤੁਸੀਂ?
ਠੀਕ ਹੈ, ਹੁਣ ਹੁਣ ਇੱਥੇ ਰੁਕੋਗੇ ਫਿਰ? ਕਦ ਤੱਕ ਰੁਕੋਗੇ?
ਅਜੇ ਤਾਂ ਜਿੰਨਾ ਚਿਰ ਸਾਡੀ ਮਤਲਬ ਕਾਲ ਆ, ਜੇ ਨਹੀਂ ਇਹ ਤੋਂ ਸੁਣਨਗੇ ਤਾਂ ਫਿਰ ਉਹਨਾਂ ਜਿੰਨਾ ਟਾਈਮ ਵੀ ਰੁਕਣਾ ਪਊ, ਹੋ ਸਕਦਾ ਦਸ ਦਿਨ ਵੀ ਲੱਗ ਜਾਣ, ਮਹੀਨਾ ਵੀ ਲੱਗ ਜਾਵੇ।
ਫਰਾਜਾਂ, ਕੂਲਰ, ਪੱਖੇ ਜੋ ਸਾਰਾ ਕਰ ਲਿਆ, ਪਰ ਜੇ ਜਿਹੜਾ ਚੌਂਚੇ ਤੱਕ ਨਹੀਂ ਛੱਡਿਆ। ਦੱਸੋ ਇਹ ਕਿਹੜਾ ਧੱਕਾ, ਇਹ ਕਿਹੜੀ ਡੈਮੋਕ੍ਰੇਸੀ ਹੈਗੀ ਆ ਜਿਹੜੀ ਹੈਗੀ ਆ? ਇਹ ਕਿਹੜੀਆਂ ਸਰਕਾਰਾਂ ਦੱਸੋ? ਇਹ ਕਹਿੰਦੇ ਕਿਸਾਨ ਦੇ ਨਾਲ, ਕਿਸਾਨ ਦੇ ਨਾਲ ਨਹੀਂਗੇ।
ਜੋ ਜੋ ਹਾਲਾਤ ਉਰੇ ਬਣੇ, ਮੇਰਾ ਸਵਾਲ ਇਹ ਵੀ ਹੈਗਾ ਕਿ ਪੁਲਿਸ ਇੱਕ ਪਾਸੇ ਤੁਹਾਨੂੰ ਸਾਰਿਆਂ ਨੂੰ ਪਿੱਛੇ ਕਹਿੰਦੀ ਸੀ ਬਹਿ ਜਾਓ, ਤੇ ਚਾਰ ਪੰਜ ਜਾਣੇ ਤੁਹਾਡੇ ਅੱਗੇ ਵੀ ਲਿਆਂਦੇ ਸੀਗੇ ਕਿ ਮੰਗ ਪੱਤਰ ਦਿੱਤਾ ਜਾਵੇ।
ਅਸੀਂ ਆ ਨਾਲ ਸੀਆਈਡੀ ਵੀ ਖੜੀ ਆ, ਇੱਕ ਮਿੰਟ ਬਈ, ਅਸੀਂ ਸੀਆਈਡੀ ਵੀ ਖੜੀ ਆ। ਉਹਨੂੰ ਕਿਹਾ ਜਿਹੜੀ ਪਬਲਿਕ ਹੁੰਦੀ ਨਾ, ਜਿਹੜਾ ਮਾਹੌਲ ਹੋ ਗਿਆ, ਉਹਨਾਂ ਦਾ ਲੀਡਰ ਗਾੜੀ ਗਿਆ ਹੋਵੇ ਨਾ, ਅਗਲੇ ਕਹਿੰਦੇ ਨੂੰ ਗ੍ਰਿਫਤਾਰ ਕਰ ਲਾਂਗੇ, ਸਾਡਾ ਆਉਣ ਦਾ ਕੀ ਫਾਇਦਾ? ਅਸੀਂ ਪਹਿਲਾਂ ਮੰਗ ਕੀਤੀ ਵੀ ਅਸੀਂ ਪਬਲਿਕ ਨੂੰ ਬਹਾਲ ਗਏ, ਬਾਹ ਕੇ ਸ਼ਾਂਤਮਈ ਗੱਲ ਕਰ ਲਾਂਗੇ।
ਬਹਾਉਣਾ ਕਿੱਥੇ ਸੀ? ਮਤਲਬ ਸਵਾਲ ਇਹੀ,
ਪਾਉਣਾ ਇੱਥੇ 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 ਹੀ ਬਣਾ, ਰੋਡ ਤੇ ਬਹਿਣਾ, ਕਿੱਥੇ ਐ ਕਿਹੜਾ ਕੋਠੀ ਬਣਾ? ਇੱਥੇ ਪੱਧਰੇ ਸੜਕ ਤੇ ਬਹਿਣਾ ਸੀਗਾ, ਪੱਧਰੇ ਬਹਿ ਪ੍ਰਦਰਸ਼ਨ ਕਰਨਾ। ਚਾਰ ਘੰਟੇ ਦਾ ਪ੍ਰੋਗਰਾਮ ਆ, ਇਕੱਲਾ ਜਲੰਧਰ ਦਾ ਨਿਗਾ, ਇਹ ਸਾਰੇ ਪੰਜਾਬ ਦੇ ਮੰਤਰੀਆਂ ਘਰਾਂ ਦਾ। ਇਹ ਇੱਕ ਸਾਡਾ ਇੱਥੋਂ ਫੈਸਲਾ ਨਹੀਂ ਵੀ ਅਸੀਂ ਆਹ ਕੰਮ ਕਰ ਲਿਆ, ਇਹ ਸਾਡਾ ਸਾਰਾ ਸਮੁੱਚਾ ਲੀਡਰਸ਼ਿਪ ਦਾ।
ਮਤਲਬ ਕਿ ਬੈਰੀਗੇਟਾਂ ਤੋਂ ਪਿੱਛੇ ਨਹੀਂ ਸੀ ਬਹਿਣਾ, ਉਰੇ ਆ ਕੇ ਬਹਿਣਾ ਸੀ।
ਬਹਿਣਾ ਕਿ ਜਗ੍ਹਾ ਹੋਵੇ ਬਹਿਣਾ, ਉੱਥੇ ਉੱਥੇ ਬਹਿਣਾ ਜਿੱਥੇ ਬੈਰੀਆ ਲਗਾ ਲੱਗੇ। ਉਹ ਤਾਂ ਰੋਕਿਆ ਸਾਨੂੰ ਉਹਨਾਂ ਨੇ, ਉਹ ਤਾਂ ਜ਼ਬਰ ਆ। ਅਸੀਂ ਜ਼ਬਰ ਦਾ ਸਵਾ ਤੋੜਨ ਆਏ ਆ, ਸਬਰ ਦੇ ਨਾਲ ਜਿਹੜਾ ਜ਼ਬਰ ਤੋੜਨ ਆਏ ਆ, ਜਿਹੜਾ ਧੱਕਾ ਅਸੀਂ ਰੋਕਣ ਆਏ ਆ ਵੀ ਧੱਕਾ ਨਹੀਂ ਹੋਣ ਦੇਣਾ। ਪੰਜਾਬ ਨਾਲ ਬਹੁਤ ਧੱਕਾ ਹੋਇਆ।
ਹੁਣ ਹੁਣ ਤੁਸੀਂ ਕਦ ਤੱਕ ਉਰੇ ਰੁਕੋਗੇ? ਕੀ ਸਿਚੁਏਸ਼ਨ?
ਚਾਰ ਵਜੇ ਤੱਕ, ਚਾਰ ਘੰਟੇ ਦੇ ਸਾਰਾ ਪ੍ਰੋਗਰਾਮ ਆ ਸਾਡੇ ਪੰਜਾਬ 'ਚ।
ਮੰਗ ਪੱਤਰ ਲਿਆ?
ਮੰਗ ਪੱਤਰ ਲਿਆਂਦਾ, ਚਾਰ ਵਜੇ ਸਮਾਪਤੀ ਕਰਕੇ ਚਾਹ ਪਾਣੀ ਛਕਾਂਗੇ ਆਪਦਾ ਬਣਾ ਕੇ। ਅਸੀਂ ਮੰਤਰੀਆਂ ਨਹੀਂ ਪੀਂਦੇ, ਆਪਦਾ ਲੈ ਆ ਚਾਹ ਪਾਣੀ ਬਣਾਵਾ ਪੀਵਾਂਗੇ। ਅਸੀਂ ਸਮਾਪਤੀ ਕਰੇ ਚਾਰ ਵਜੇ ਮੰਗ ਪੱਤਰ ਦੇ ਕੇ ਬਾਅਦ ਸਮਾਪਤੀ ਕਰਾਂਗੇ।
ਬਾਬਾ ਜੀ, ਹੁਣ ਤਾਂ ਨਾਲ ਦਰੀਆਂ ਵੀ ਕੱਢ ਲਈਆਂ, ਨਾਲ ਸਾਰੇ ਪਰਦੇ ਵੀ।
ਬਾਈ ਸਾਡਾ ਸਾਡਾ ਐਲਾਨ ਆ ਪਹਿਲਾਂ ਚਾਰ ਘੰਟੇ ਦਾ ਧਰਨਾ, ਸ਼ਾਂਤਮਈ, ਸਾਡੀ ਹੁੱਲੜਬਾਜੀ ਨਹੀਂ। ਅਸੀਂ ਆਪਦੇ ਪ੍ਰਬੰਧ ਕਰਕੇ ਆਏ ਹਾਂ ਚਾਰ ਘੰਟੇ ਦੇ।
ਪ੍ਰਬੰਧ ਕਿਹੜਾ ਕਿਹੜਾ ਕੀਤਾ?
ਅਸੀਂ ਤਾਂ ਮੈਟ ਆਪਦੇ ਵਿਛਾ, ਇੱਕ ਮਿੰਟ, ਅਸੀਂ ਮੈਟ ਆਵੇ ਸਾਡੇ, ਅਸੀਂ ਆਪਦੇ ਵਿਛਾ ਕੇ ਬਹਿਣਾ ਤੇ ਚਾਹ ਪਾਣੀ ਦਾ ਪਾਣੀ ਸਾਡਾ ਸਾਰਾ ਪ੍ਰਬੰਧ ਨਾਲ ਆ। ਉਹ ਚਾਹ ਵੀ ਲੱਗੀ ਬਣਨ ਹੋਵੇ, ਉਹ ਵਿੱਚ ਪਿਆ ਸਮਾਨ,
ਅੱਛਾ, ਤੇ ਨਾਲ ਨਾਲ ਹੁਣ ਮੈਟ ਵੀ, ਨਾਲ ਬਾਲਟੀਆਂ ਵੀ ਰੱਖੀਆਂ ਅੰਦਰ ਤੇ ਗੈਸ ਵੀ ਰੱਖੀ ਦੀ।
ਸਾਰਾ ਸਾਰਾ ਪ੍ਰਬੰਧ ਹੈ, ਸਾਰਾ ਕਰਕੇ ਆਏ ਆ, ਆਪਦਾ ਕਰਕੇ ਆਏ ਪ੍ਰਬੰਧ।
ਅੱਛਾ ਜੀ, ਠੀਕ ਹੈ ਜੀ। ਬਿਲਕੁਲ, ਕਿਸਾਨ ਜਿਹੜੇ ਨੇ ਉਹਨਾਂ ਨੇ ਪੂਰਾ ਪ੍ਰਬੰਧ ਆਪਣਾ ਕਰ ਲਿਆ, ਜਿਵੇਂ ਕਿ ਗੱਡੀ 'ਚ ਨਜ਼ਰ ਆ ਰਿਹਾ, ਬਾਲਟੀਆਂ ਵੀ ਨਜ਼ਰ ਆ ਰਹੀਆਂ ਨੇ, ਕੇਤਲੀਆਂ ਵੀ ਨਜ਼ਰ ਆ ਰਹੀਆਂ ਨੇ, ਗੈਸ ਵੀ, ਚੁੱਲ੍ਹਾ ਵੀ ਨਜ਼ਰ ਆ ਰਿਹਾ ਔਰ ਨਾਲੋਂ ਨਾਲ ਬਿਸਤਰੇ ਵੀ ਜਿਹੜੇ ਨਜ਼ਰ ਆ ਰਹੇ ਆ ਔਰ ਕਿਸਾਨ ਸਾਫ਼ ਕਹਿ ਰਹੇ ਆ ਕਿ ਅਸੀਂ ਪੂਰਾ ਪ੍ਰਬੰਧ ਕਰਕੇ ਆਏ ਆ ਔਰ ਇਸ ਪ੍ਰਬੰਧ ਦੇ ਆਧਾਰ ਦੇ ਉੱਤੇ ਚਾਰ ਵਜੇ ਤੱਕ ਉਰੇ ਧਰਨਾ ਬਰਕਰਾਰ ਰਹੇਗਾ। ਉਸ ਤੋਂ ਬਾਅਦ ਕੀ ਹਾਲਾਤ ਬਣਦੇ ਨੇ, ਉਹ ਵੇਖਣਾ ਹੋਵੇਗਾ। ਫਿਲਹਾਲ ਕਿਸਾਨ ਆਪਣਾ ਸਾਰਾ ਸਾਜ਼ੋ ਸਮਾਨ ਕੱਢਦੇ ਨਜ਼ਰ ਆ ਰਹੇ।